ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration Refugees and Citizenship Canada ਨੇ 2025 ਦੇ ਵਿੱਚ ਸਥਾਈ ਨਿਵਾਸ ਦੇ ਲਈ ਮਾਪਿਆਂ ਜਾਂ ਫਿਰ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਲਈ ਲੋੜੀਂਦੀਆਂ ਘੱਟੋ-ਘੱਟ ਆਮਦਨ ਲੋੜਾਂ ਨੂੰ ਅਪਡੇਟ ਕਰ ਦਿੱਤਾ ਹੈ। ਮਾਪਿਆਂ ਤੇ ਦਾਦਾ ਦਾਦੀ ਪੀਜੀਪੀ ਪ੍ਰੋਗਰਾਮ ਦੇ ਤਹਿਤ ਰਿਸ਼ਤੇਦਾਰਾਂ ਨੂੰ ਸਪਾਂਸਰ ਕਰਨ ਦੀ ਇੱਛਾ ਰੱਖਣ ਵਾਲੇ ਕੈਨੇਡੀਅਨ ਨਾਗਰਿਕਾਂ ਤੇ ਸਥਾਈ ਨਿਵਾਸੀਆਂ ਨੇ 2024 ਦੇ ਵਿੱਚ ਘੱਟੋ-ਘੱਟ $47,549 ਕਮਾਏ ਹੋਣੇ ਚਾਹੀਦੇ ਨੇ ਤੇ ਪਿਛਲੇ ਸਾਲ ਦੇ ਮੁਕਾਬਲੇ ਘੱਟੋ-ਘੱਟ $3000 ਦਾ ਵਾਧਾ ਹੈ। Immigration Refugees and Citizenship Canada ਯਾਨੀ ਕਿ IRCC ਨੇ 2025 ਦੇ ਵਿੱਚ ਸਥਾਈ ਨਿਵਾਸ ਦੇ ਲਈ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਲਈ ਲੋੜੀਂਦੀਆਂ ਘੱਟੋ-ਘੱਟ ਆਮਦਨ ਲੋੜਾਂ ਨੂੰ ਅਪਡੇਟ ਕਰ ਦਿੱਤਾ ਹੈ। ਮਾਪਿਆਂ ਅਤੇ ਦਾਦਾ ਦਾਦੀ ਪੀਜੀਪੀ ਪ੍ਰੋਗਰਾਮ ਦੇ ਤਹਿਤ ਰਿਸ਼ਤੇਦਾਰਾਂ ਨੂੰ ਸਪਾਂਸਰ ਕਰਨ ਦੀ ਇੱਛਾ ਰੱਖਣ ਵਾਲੇ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੇ 2024 ਦੇ ਵਿੱਚ ਘੱਟੋ-ਘੱਟ $47,549 ਕਮਾਏ ਹੋਣੇ ਚਾਹੀਦੇ ਨੇ। ਇਹ ਪਿਛਲੇ ਸਾਲ ਦੇ ਮੁਕਾਬਲੇ ਘੱਟੋ-ਘੱਟ $3000 ਦਾ ਵਾਧਾ ਹੈ। ਦਰਅਸਲ ਪੀਜੀਪੀ ਪ੍ਰੋਗਰਾਮ ਰਾਹੀਂ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਲਈ ਤੁਹਾਨੂੰ ਅਰਜ਼ੀ ਦੀ ਮਿਤੀ ਤੋਂ ਪਹਿਲਾਂ ਦੇ 3 ਟੈਕਸ ਸਾਲਾਂ ਦੇ ਲਈ ਆਮਦਨ ਦੀ ਲੋੜ ਨੂੰ ਪੂਰਾ ਕਰਨਾ ਚਾਹੀਦਾ ਹੈ। ਇਸ ਲਈ 2025 ਦੇ ਦਾਖਲੇ ਦੇ ਲਈ ਤੁਹਾਨੂੰ 2024, 2023 ਅਤੇ 2022 ਦੇ ਸਾਲਾਂ ਦੇ ਲਈ ਆਮਦਨੀ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ। ਤੁਸੀਂ ਘੱਟੋ-ਘੱਟ ਆਮਦਨ ਲੋੜਾਂ ਨੂੰ ਇੱਕ ਹੀ ਵਿਅਕਤੀ ਦੇ ਤੌਰ ਉੱਤੇ ਪੂਰਾ ਕਰ ਸਕਦੇ ਹੋ ਜਾਂ ਆਮਦਨ ਨੂੰ ਸਹਿ ਦਸਤਖਤ ਕਰਨ ਵਾਲੇ ਜੀਵਨ ਸਾਥੀ ਜਾਂ ਕਾਮਨ ਲਾ ਸਾਥੀ ਦੇ ਨਾਲ ਜੋੜ ਕੇ। ਪਰਿਵਾਰ ਦੇ ਆਕਾਰ ਦੀ ਗਿਣਤੀ ਕਿਸ ਤਰ੍ਹਾਂ ਕਰ ਸਕਦੇ ਹਾਂ, ਆਓ ਸਮਝਦੇ ਹਾਂ। ਪਰਿਵਾਰ ਦੇ ਆਕਾਰ ਦੀ ਗਣਨਾ ਕਰਦੇ ਸਮੇਂ ਤੁਹਾਨੂੰ ਉਹਨਾਂ ਸਾਰਿਆਂ ਦਾ ਹਿਸਾਬ ਲਗਾਉਣ ਦੀ ਲੋੜ ਹੁੰਦੀ ਹੈ ਜਿਨ੍ਹਾਂ ਲਈ ਤੁਸੀਂ ਵਿੱਤੀ ਤੌਰ ਉੱਤੇ ਜ਼ਿੰਮੇਵਾਰ ਹੋਵੋਗੇ, ਨਾ ਕਿ ਸਿਰਫ ਕੈਨੇਡਾ ਆਉਣ ਵਾਲੇ ਲੋਕਾਂ ਦੇ ਲਈ। ਪਹਿਲਾ, ਤੁਸੀਂ ਖੁਦ। ਦੂਸਰਾ, ਜੀਵਨ ਸਾਥੀ ਜਾਂ ਕਾਮਨ ਲਾਅ ਪਾਰਟਨਰ। ਜੇਕਰ ਇਹ ਜੀਵਨ ਸਾਥੀ ਹੈ ਤਾਂ ਤੁਹਾਨੂੰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਵੱਖ ਹੋਣ ਤੇ ਵੀ ਉਹਨਾਂ 'ਚ ਸ਼ਾਮਲ ਕਰਨ ਦੀ ਲੋੜ ਹੋਵੇਗੀ। ਜੇਕਰ ਉਹ ਅਰਜ਼ੀ ਉੱਤੇ ਸਹਿ ਦਸਤਖਤ ਕਰ ਰਹੇ ਨੇ ਤਾਂ ਉਹਨਾਂ ਨੂੰ 3 ਸਾਲਾਂ ਦੇ ਲਈ ਸ਼ਾਮਲ ਕਰੋ। ਜੇਕਰ ਉਹ ਨਹੀਂ ਹਨ ਤਾਂ ਉਹਨਾਂ ਨੂੰ ਸਿਰਫ ਉਹਨਾਂ ਸਾਲਾਂ ਦੇ ਲਈ ਸ਼ਾਮਲ ਕਰੋ ਜੋ ਜੀਵਨ ਸਾਥੀ ਜਾਂ ਕਾਮਨ ਲਾਅ ਪਾਰਟਨਰ ਦੀ ਪਰਿਭਾਸ਼ਾ ਨੂੰ ਪੂਰਾ ਕਰਦੇ ਨੇ। ਤੀਸਰਾ, ਨਿਰਭਰ ਬੱਚੇ। ਇਸ ਦੇ ਵਿੱਚ ਤੁਹਾਡੇ ਨਿਰਭਰ ਬੱਚੇ, ਤੁਹਾਡੇ ਜੀਵਨ ਸਾਥੀ ਦੇ ਨਿਰਭਰ ਬੱਚੇ ਅਤੇ ਨਾਲ ਹੀ ਨਿਰਭਰ ਬੱਚਿਆਂ ਦੇ ਨਿਰਭਰ ਬੱਚੇ ਵੀ ਸ਼ਾਮਲ ਨੇ। ਤੁਹਾਨੂੰ ਸਿਰਫ ਉਹਨਾਂ ਸਾਲਾਂ ਦੇ ਬੱਚਿਆਂ ਨੂੰ ਸ਼ਾਮਲ ਕਰਨ ਦੀ ਲੋੜ ਹੈ ਜੋ ਉਹ ਨਿਰਭਰ ਬੱਚੇ ਦੀ ਪਰਿਭਾਸ਼ਾ ਨੂੰ ਪੂਰਾ ਕਰਦੇ ਨੇ। ਚੌਥਾ, ਕੋਈ ਵੀ ਜਿਸ ਨੂੰ ਤੁਸੀਂ ਜਾਂ ਤੁਹਾਡੇ ਸਹਿ ਦਸਤਖਤਕਰਤਾ ਨੂੰ ਪਹਿਲਾਂ ਸਪਾਂਸਰ ਕੀਤਾ ਹੋਵੇ। ਤੁਹਾਨੂੰ ਸਪਾਂਸਰ ਕੀਤੇ ਗਏ ਵਿਅਕਤੀ ਦੇ ਕਿਸੇ ਵੀ ਪਰਿਵਾਰਕ ਮੈਂਬਰ, ਉਹਨਾਂ ਦੇ ਜੀਵਨ ਸਾਥੀ, ਕਾਮਨ ਲਾ ਸਾਥੀ ਅਤੇ ਜਾਂ ਨਿਰਭਰ ਬੱਚੇ ਨੂੰ ਵੀ ਸ਼ਾਮਲ ਕਰਨਾ ਹੋਵੇਗਾ। ਪੰਜਵਾਂ, ਜਿਨ੍ਹਾਂ ਲੋਕਾਂ ਨੂੰ ਤੁਸੀਂ ਸਪਾਂਸਰ ਕਰਨਾ ਚਾਹੁੰਦੇ ਹੋ, ਇਸ ਦੇ ਵਿੱਚ ਉਹ ਵਿਅਕਤੀ ਸ਼ਾਮਲ ਹੈ ਜਿਸ ਨੂੰ ਤੁਸੀਂ ਸਪਾਂਸਰ ਕਰ ਰਹੇ ਹੋ, ਉਹਨਾਂ ਦਾ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ। ਇਸ ਦੇ ਵਿੱਚ ਉਹਨਾਂ ਦੇ ਵੱਖ ਹੋਏ ਜੀਵਨ ਸਾਥੀ ਵੀ ਸ਼ਾਮਲ ਨੇ, ਜਦੋਂ ਤੱਕ ਉਹਨਾਂ ਦਾ ਕੋਈ ਵੀ ਨਵਾਂ ਸਾਥੀ ਨਾ ਹੋਵੇ।
ਉਹਨਾਂ ਦੇ ਨਿਰਭਰ ਬੱਚੇ ਅਤੇ ਨਿਰਭਰ ਬੱਚਿਆਂ ਦੇ ਨਿਰਭਰ ਬੱਚੇ ਵੀ ਸ਼ਾਮਲ ਹੋ ਸਕਦੇ ਨੇ। ਦੱਸ ਦਈਏ, ਤੁਹਾਨੂੰ ਮੁੱਖ ਬਿਨੈਕਾਰਾਂ ਦੇ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕਰਨਾ ਪਵੇਗਾ, ਭਾਵੇਂ ਉਹ ਕੈਨੇਡਾ ਨਹੀਂ ਆ ਰਹੇ ਅਤੇ ਜਾਂ ਭਾਵੇਂ ਉਹ ਕੈਨੇਡਾ ਦੇ ਸਥਾਈ ਨਿਵਾਸੀ ਜਾਂ ਕੈਨੇਡੀਅਨ ਨਾਗਰਿਕ ਹੋਣ। ਦੱਸ ਦਈਏ, ਇਸ ਮਹੀਨੇ ਦੇ ਸ਼ੁਰੂ ਵਿੱਚ ਸੰਘੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ 28 ਜੁਲਾਈ 2025 ਨੂੰ ਪੀਜੀਪੀ ਦੇ ਸੰਭਾਵੀ ਸਪਾਂਸਰਾਂ ਨੂੰ ਸੱਦੇ ਭੇਜੇਗੀ। ਸਰਕਾਰ 2 ਹਫ਼ਤਿਆਂ ਦੇ ਦੌਰਾਨ 17,860 ਸੱਦੇ ਭੇਜੇਗੀ, ਜਿਸ ਦਾ ਉਦੇਸ਼ 2025 ਦੇ ਵਿੱਚ 10,000 ਪੂਰੀਆਂ ਅਰਜ਼ੀਆਂ ਸਵੀਕਾਰ ਕਰਨਾ ਹੈ। ਸਾਰੇ ਸੱਦੇ ਉਹਨਾਂ ਸਪਾਂਸਰਾਂ ਨੂੰ ਭੇਜੇ ਜਾਣਗੇ ਜਿਨ੍ਹਾਂ ਨੇ 2020 ਦੇ ਵਿੱਚ ਸਪਾਂਸਰ ਫਾਰਮਾਂ ਦੇ ਵਿੱਚ ਦਿਲਚਸਪੀ ਜਮ੍ਹਾਂ ਕਰਵਾਈ ਸੀ। ਪੀਜੀਪੀ ਸਥਾਈ ਨਿਵਾਸ ਦੇ ਲਈ ਪਰਿਵਾਰਕ ਪੁਨਰ ਏਕੀਕਰਨ ਦਾ ਰਸਤਾ ਹੈ। ਇਸ ਦੇ ਤਹਿਤ ਯੋਗ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ ਅਤੇ ਰਜਿਸਟਰਡ ਭਾਰਤੀ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਪੀਆਰ ਦੇ ਲਈ ਸਪਾਂਸਰ ਕਰ ਸਕਦੇ ਨੇ। ਸਪਾਂਸਰ ਨੂੰ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਯੋਗ ਹੋਣ ਤੋਂ ਪਹਿਲਾਂ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨਾ ਲਾਜ਼ਮੀ ਹੈ। ਕਿਉਂਕਿ ਪ੍ਰੋਗਰਾਮ ਦੀ ਮੰਗ ਉਪਲਬਧ ਥਾਵਾਂ ਤੋਂ ਵੱਧ ਗਈ ਹੈ, ਇਸ ਲਈ ਸਰਕਾਰ ਸੱਦੇ ਵੰਡਣ ਲਈ ਲੋਟਰੀ ਪ੍ਰਣਾਲੀ ਦੀ ਵਰਤੋਂ ਕਰਦੀ ਹੈ। ਪੀਜੀਪੀ ਦੇ ਤਹਿਤ ਮਾਤਾ-ਪਿਤਾ ਜਾਂ ਦਾਦਾ-ਦਾਦੀ ਨੂੰ ਸਪਾਂਸਰ ਕਰਨ ਦੇ ਲਈ ਦਿਲਚਸਪੀ ਦੇ ਲਈ ਜਮ੍ਹਾਂ ਕਰਨ ਵਾਲਾ ਫਾਰਮ ਆਖਰੀ ਵਾਰ 2000 ਵਿੱਚ ਖੁੱਲ੍ਹਾ ਸੀ। ਜਿਹੜੇ ਲੋਕ ਕੈਨੇਡਾ ਵਿੱਚ ਆਪਣੇ ਮਾਪਿਆਂ ਜਾਂ ਦਾਦਾ-ਦਾਦੀ ਦੇ ਨਾਲ ਦੁਬਾਰਾ ਮਿਲਣਾ ਚਾਹੁੰਦੇ ਨੇ ਪਰ ਦਿਲਚਸਪੀ ਫਾਰਮ ਜਮ੍ਹਾਂ ਨਹੀਂ ਕਰਵਾ ਸਕਦੇ, ਉਹ ਸੁਪਰ ਵੀਜ਼ਾ ਪ੍ਰੋਗਰਾਮ ਉੱਤੇ ਵਿਚਾਰ ਕਰ ਸਕਦੇ ਨੇ। ਸੁਪਰ ਵੀਜ਼ਾ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਮਾਪਿਆਂ ਜਾਂ ਦਾਦਾ-ਦਾਦੀ ਨੂੰ 10 ਸਾਲਾਂ ਤੱਕ ਵਿਜ਼ਿਟਿੰਗ ਅਸਥਾਈ ਨਿਵਾਸੀਆਂ ਵਜੋਂ ਮੇਜ਼ਬਾਨੀ ਕਰਨ ਦੀ ਯੋਗਤਾ ਦਿੰਦਾ ਹੈ। ਉਹ ਖਾਸ ਮਾਪਦੰਡਾਂ ਦੇ ਆਧਾਰ ਉੱਤੇ ਇੱਕ ਵਾਰ ਫਿਰ 5 ਸਾਲਾਂ ਤੱਕ ਆ ਸਕਦੇ ਨੇ। ਯੋਗ ਹੋਣ ਦੇ ਲਈ ਸਪਾਂਸਰ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਠਹਿਰਨ ਦੀ ਮਿਆਦ ਦੌਰਾਨ ਸਹਾਇਤਾ ਕਰਨ ਦੇ ਲਈ ਸਹਿਮਤ ਹੋਣਾ ਚਾਹੀਦਾ ਹੈ ਅਤੇ ਆਮਦਨੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਬਿਨੈਕਾਰਾਂ ਦੇ ਕੋਲ ਯੋਗਤਾ ਪ੍ਰਾਪਤ ਸਿਹਤ ਬੀਮਾ, ਕੈਨੇਡਾ ਵਿੱਚ ਰਹਿਣ ਦੌਰਾਨ ਇੱਕ ਵੈਧ ਯਾਤਰਾ ਦਸਤਾਵੇਜ਼ ਹੋਣਾ ਚਾਹੀਦਾ ਹੈ ਅਤੇ ਸਵੀਕਾਰਯੋਗ ਵੀ ਹੋਣਾ ਚਾਹੀਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।